Welcome ਹੈ ਤੁਹਾਡਾ ਸਾਰਿਆਂ ਨੂੰ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਕਰਦੇ ਆਪਾਂ ਸਟਾਰਟ। ਲਓ ਵੀ ਮਿੱਤਰੋ, ਆਪਾਂ ਚੱਲ ਪਏ ਸੀਗੇ ਛਤਰੀ ਲਵਾਉਣ ਯੂ ਪੈਪ। ਆਹ ਮੁੰਡਾ ਦੱਸ ਬਈ ਕਿੱਥੇ ਚੱਲੇ ਹੁਣ? ਤੇ ਮਿੱਤਰੋ, ਆਪਾਂ ਚੱਲ ਪਏ ਸੀ ਮਲੋਟ, ਯੂ ਪੈਪ ਲਵਾ ਕੇ ਲਿਆਉਣੇ ਆ। ਇੱਧਰ ਆਪਣੇ ਨਾਲ ਪੱਗ ਵਾਲਾ ਮੁੰਡਾ, ਕਹਿੰਦੇ ਇਹ ਕਿੱਥੇ ਟਾਲਦਾ, ਕਹਿੰਦੇ ਧੱਕ ਪਾ ਦੇਣੀ ਇੱਕ ਦੋ ਦਿਨਾਂ 'ਚ ਮੁੰਡਿਓ।
ਧੱਕ ਪਾ ਦੇਣੀ ਪੂਰੀ ਧੱਕ।
ਅੱਜ ਛਤਰੀ ਲਵਾ ਕੇ ਸ਼ਾਮ ਤੱਕ ਜਾਂ ਕੱਲ ਨੂੰ ਡਿੱਕ ਕਰ ਦੇਣਾ, ਕਹਿੰਦੇ ਸਿਰਾ ਕਰਾ ਦੇਣਾ। ਚਲੋ ਮਿਲਦੇ ਆ ਤੁਹਾਨੂੰ ਮਲੋਟ ਜਾ ਕੇ। ਹਾਂ ਮਿੱਤਰੋ, ਮੀਂਹ ਆਉਣ ਲੱਗ ਗਿਆ ਤੇ ਬਾਕੀ ਯਾਰ ਆਹ ਬੰਦਾ ਕਹਿੰਦਾ ਆਹ ਬਿਜ਼ਨਸ ਮੇਰਾ ਹੀ ਆ, ਪਤਾ ਨਹੀਂ ਕੀ ਬਣ ਰਿਹਾ, ਤੇਰਾ ਹੀ ਬਣ ਰਿਹਾ ਬਾਈ?
ਇੱਥੇ ਬਈ ਆਪਾਂ ਬਣਾਉਣ ਲੱਗੇ ਆਪਣਾ ਟੋਲ ਪਲਾਜ਼ੇ ਦਾ,
ਆਹੋ, ਟੋਲ ਪਲਾਜ਼ਾ ਬਣਾਉਣ ਲੱਗਿਆ ਮੁੰਡਾ ਇੱਥੇ।
ਤੇ ਨਾਲ ਉਧਰਲੇ ਪਾਸੇ ਆਪਣਾ ਛੋਟਾ ਜਿਹਾ ਪੈਟਰੋਲ ਪੰਪ ਖੋਲ੍ਹਿਆ ਨਾ, ਕਿਉਂਕਿ ਮੇਰੇ ਵੀਰ ਜਦੋਂ ਇੱਥੇ ਮੀਂਹ ਆ ਜਾਂਦਾ ਤੇ ਪਾਣੀ ਪਾਣੀ ਹੋ ਜਾਂਦਾ ਸੀਗਾ।
ਠੀਕ ਹੈ, ਨਾਲ ਹੀ ਪੈਟਰੋਲ ਪੰਪ ਖੋਲੂਗਾ ਕਹਿੰਦਾ ਇੱਥੇ। ਠੀਕ ਹੈ,
ਹੋਰ ਭਾਊ ਆਪਣੇ ਬਿਜ਼ਨਸ ਆ ਸਾਰੇ।
ਹਾਂ ਸਾਰੇ ਆਪਣੇ ਹੀ ਹੈ। ਤੇ ਮੀਂਹ ਆਉਣ ਲੱਗ ਗਿਆ ਯਾਰ, ਕਣੀਆਂ ਜਿਹੀਆਂ ਪੈਣ ਲੱਗ ਗਈਆਂ। ਬਾਕੀ ਛਤਰੀ ਲਵਾਉਣ ਚੱਲੇ ਆ ਆਪਾਂ।
ਆਪਾਂ ਇੰਨਾ ਕੁ ਏਰੀਆ ਕਵਰ ਕਰ ਲਿਆਗਾ ਤੇ ਅੱਗੇ ਰੱਬ ਨੇ ਕਰ ਲੈਣਾ ਮੀਂਹ ਨਾਲ।
ਠੀਕ ਹੈ ਜੀ, ਮੰਨ ਲੈਨੇ ਆ। ਠੀਕ ਹੈ ਜੀ, ਮੰਨ ਲੈਨੇ ਆ। ਚਲੋ ਫਿਰ ਮਿੱਤਰੋ, ਹੁਣ ਤੁਹਾਨੂੰ ਮਲੋਟ ਜਾ ਕੇ ਮਿਲਦੇ ਆ, ਬਸ ਥੋੜੇ ਰਹਿ ਗਿਆ। ਕਣੀਆਂ ਆਉਣ ਲੱਗ ਗਈਆਂ, ਮੀਂਹ ਪੈਣ ਲੱਗ ਗਿਆ ਯਾਰ।
ਆਪਾਂ ਨਰਮਾ ਚੁਗਣ ਤੇ ਲਾ ਰੱਖੇ ਆ।
ਆਹ ਨਰਮਾ ਚੁਗਣ ਵਾਲੇ ਹੀ ਬੰਦੇ ਲਾਏ ਜਾਣੇ ਯਾਰ, ਇਹ ਫਿਰ ਵੱਡਾ ਬੰਦਾ ਬਾਈ। ਉਹ ਤੇਰਾ ਹੀ ਹੈ ਜਿਹੜਾ ਉਹ ਸਾਹਮਣੇ ਜਾਂਦਾ?
ਨਹੀਂ ਨਹੀਂ ਬਈ, ਉਹ ਆਪਣਾ ਨੀਗਾ।
ਤੂੰ ਕਹਿਣਾ ਸਾਰਾ ਕੁਝ ਮੇਰਾ ਹੀ ਆ।
ਨਹੀਂ ਆਪਾਂ ਨਹੀਂ ਤਾਂ ਉਹ ਜਿਹੜੀ ਆਉਂਦੀ ਹੈ ਨੀਲੀ ਬੱਤੀ ਵਾਲੀ, ਉਹ ਆਪਣੀ ਆ।
ਅੱਛਾ ਆਪਣੀ ਹੈ, ਠੀਕ ਹੈ, ਮੰਨ ਲੈਨੇ ਆ ਚੱਲ। ਉਹ ਗਾਵਾਂ ਵੀ ਆਪਣੀਆਂ ਬਾਈ ਜਿਹੜੀਆਂ ਉਹ ਆਉਂਦੀ ਗਾਂ।
ਨਹੀਂ ਬਈ, ਉਹ ਤਾਂ ਆਪਾਂ ਸਿਰੀ ਰੱਖਿਆ ਏ।
ਠੀਕ ਆ, ਉਹ ਗਾਵਾਂ ਵਾਲਾ ਸੀਰੀ ਰੱਖਿਆ ਹੈ।
ਹਾਂਜੀ ਬਈ, ਉਹਦਾ ਮਾਲਕ ਉਹ ਪਰਲੇ ਪਾਸੇ ਬੈਠਾ ਆ।
ਠੀਕ ਹੈ ਜੀ, ਠੀਕ ਆ। ਅੱਛਾ, ਇਹਨੂੰ ਮਾਲਕ ਕਹਿੰਦਾ ਜੀ। ਠੀਕ ਹੈ ਜੀ,
ਆਹ ਲਾਲ ਮਰੂਤੀ ਸੀਰੀ ਨੂੰ ਦੁਬਾਰਾ ਲੈ ਕੇ ਜਾਊਗੀ
ਠੀਕ ਹੈ। ਸੀਰੀ ਨੂੰ ਲੈ ਕੇ ਜਾਊਗੀ ਜਿਹੜੀ ਉਹ ਜਾਂਦਾ ਬਈ ਇਹਨਾਂ ਦਾ।
ਸਵਿਫਟ।
ਹਾਂ, ਸਵਿਫਟ ਲੈ ਕੇ ਜਾਊਗੀ। ਠੀਕ ਹੈ,
ਤੇ ਬਾਈ ਇਹ ਜਿੰਨੀ ਵੀ ਸੜਕ ਦੇਖਦੀ ਆ ਆਪਾਂ, ਆਹ ਜਿਹੜੀ ਵੀ ਆ, ਆਹ ਆਪਾਂ ਨੀ ਬਣਾਈ ਆ, ਸਰਕਾਰ ਤੋਂ ਬਸ ਰੋ ਪਿੱਟ ਕੇ ਬਣਵਾਈ ਆ,
ਹਾਂਜੀ, ਠੀਕ ਹੈ ਜੀ,
ਧਰਨੇ ਲਾ ਲਾ ਕੇ, ਡਾਂਗਾ ਖਾ ਖਾ ਕੇ।
ਠੀਕ ਹੈ ਜੀ। ਪਹੁੰਚ ਗਏ ਬਾਈ ਕੋਲ ਤੇ ਬਾਈ ਲੱਗਾ ਉਧਰ ਕਰਨ। ਤੇ ਆਪਾਂ ਇਹ ਤੁਹਾਨੂੰ ਦਿਖਾਉਣੇ ਆ ਬੰਪਰ ਬੰਪਰ ਮਿੱਤਰੋ, ਸਾਰਾ ਕੁਝ ਚੈੱਕ ਕਰੋ। ਇਧਰ ਬੰਪਰ ਪਏ ਆ।
ਆ ਮੁੰਡਾ ਅੱਕਿਆ ਪਿਆ ਜੀ ਅੱਜ।
ਆਹ ਮੁੰਡਾ ਅੱਕ ਗਿਆ ਯਾਰ, 2 ਘੰਟੇ ਲੱਗ ਗਏ ਸਾਨੂੰ, ਬਸ ਅੱਕ ਗਿਆ, ਉਧਰ ਕੰਮ ਸੀਗਾ ਗਾ। ਤੇ ਇੱਧਰ ਆ ਗਈਆਂ ਮਿੱਤਰੋ ਯੂ ਪਾਈਪਾਂ, ਕਰੋ ਚੈੱਕ। ਆ ਡੰਡੇ ਆ ਗਏ ਯੂ ਪਾਈਪਾਂ ਦੇ ਜਿਹੜੇ ਸਾਈਡ ਵਾਲੇ। ਹਾਂਜੀ, ਇਹ ਬੈਟ ਬਾਲ ਖੇਡਣ ਨੂੰ ਫਿਰਦਾ ਇਹਦੇ ਨਾਲ।
ਮੂੰਹ ਤੇ ਨਾ ਲਾ ਕੇ ਸਾਲਾ।
ਇੱਧਰ ਚੈੱਕ ਕਰੋ ਮਿੱਤਰੋ ਛਤਰੀਆਂ, ਆਪਾਂ ਵੀ ਇਦਾਂ ਦੀ ਲਾਉਣੀ ਆ, ਆਹੀ ਡਿਜ਼ਾਈਨ ਵਾਲੀ। ਇੱਧਰ ਦੇਖੋ ਸਾਰੀਆਂ ਛਤਰੀਆਂ ਤੁਹਾਨੂੰ ਦਿਖਾਉਣੇ ਆ। ਆਹ ਚੈੱਕ ਕਰੋ ਮਿੱਤਰੋ। ਆਹ ਬੰਦਾ ਸਾਡਾ ਕਹਿੰਦਾ ਅੱਜ ਲਾ ਹੀ ਦੇਣੀ ਹੈ।
ਲਓ ਵੀ ਮਿੱਤਰੋ, ਆ ਗਈ ਆਪਣੀ ਯੂ ਪੈਪ ਤੇ ਹੁਣ ਕਰਦੇ ਆ ਮਿੱਤਰੋ ਫਿੱਟ। ਬਾਈ ਸਟਿੱਕਰ ਲਾਈ ਜਾਂਦੇ ਸਵਰਾਜ ਵਾਲੇ। ਸਟਿੱਕਰ ਲਾਉਣ ਤੋਂ ਬਾਅਦ ਆਪਾਂ ਕਰਦੇ ਆ ਆਪਣੇ ਝੋਟੇ ਦੇ ਫਿੱਟ ਮਿੱਤਰੋ। ਬਾਈ ਲੱਗ ਗਿਆ ਸੀਗਾ ਨਟ ਖੋਲਣ ਆਪਣੇ ਮਗਰਾਟ ਵਾਲੇ, ਤੇ ਨਟ ਖੋਲੀ ਜਾਂਦਾ ਸੀਗਾ ਤੇ ਉਸ ਤੋਂ ਬਾਅਦ ਇੱਥੇ ਯੂ ਪੈਪ ਕਰ ਦੂਗਾ ਬਾਈ, ਲੱਗ ਗਿਆ ਯੂ ਪੈਪ ਲਾਉਣ। ਤੇ
ਇਹਨੂੰ ਅਸੀਂ ਘਰੇ ਲਾ ਲਾਂਗੇ, ਕੋਈ ਇੱਕ ਵਾਰੀ ਛੱਡ ਦੋ ਤੁਸੀਂ।
ਮਿੱਤਰੋ, ਯੂ ਪੈਪ ਨਾਲ ਹੀ ਝੋਟੇ ਦੀ ਲੁੱਕ ਯਾਰ ਨਾ ਸਿਰਾ ਬਣ ਗਈ ਸੀ। ਛਤਰੀ ਲੱਗਣ ਤੋਂ ਬਾਅਦ ਤਾਂ ਤੁਸੀਂ ਆਖੋਗੇ ਐ ਸਿਰਾ ਕੋਕਾ ਬਣ ਗਿਆ।
ਇੱਕ ਮਿੱਤਰੋ ਲੁੱਕ ਟਰੈਕਟਰ ਦੀ ਯੂ ਪੈਪ ਲੱਗਣ ਲੱਗ ਗਈ।
ਤੇ ਉਸ ਤੋਂ ਬਾਅਦ ਅਗਲਾ ਵਲੌਗ ਦੇਖਣਾ ਨਾ ਭੁੱਲਿਓ ਮਿੱਤਰੋ, ਡੈਕ ਲਾਉਣਾ ਆਪਾਂ, ਉਹ ਤੁਹਾਨੂੰ ਰਿਵੀਲ ਨਹੀਂ ਕਰਦੇ, ਅਗਲੇ ਵਲੌਗ ਦੇਖਿਓ ਮਿੱਤਰੋ, ਉਹ ਚਲਾਵਾਂਗੇ ਆਪਾਂ।
ਕਰੋ ਚੈੱਕ ਮੁੰਡਿਓ।
ਮਿੱਤਰੋ, ਯੂ ਪੈਪ ਫਿੱਟ ਕਰਨ ਲੱਗ ਗਏ ਸੀਗੇ ਤੇ ਉਧਰੋਂ ਮੀਂਹ ਆ ਗਿਆ। ਮੀਂਹ ਨੇ ਯਾਰ ਬਹੁਤ ਬੁਰਾ ਹਾਲ ਕਰਤਾ ਸੀ। ਦੇਖੀ
ਲੋ ਮਿੱਤਰੋ, ਮੀਂਹ ਪੂਰਾ ਆਉਣ ਲੱਗ ਗਿਆ ਸੀਗਾ ਤੇ ਇਹ ਮੁੰਡੇ ਆ ਕੇ ਏਸੀ 'ਚ ਬਹਿ ਗਏ। ਤੇ ਉਧਰ ਆਪਣਾ ਟਰੈਕਟਰ ਖੜਾ, ਤੁਹਾਨੂੰ ਦਿਖਾਉਣੇ ਆ, ਕਰੋ ਚੈੱਕ। ਆ ਖੜਾ ਮੁੰਡੇ ਝੋਟਾ, ਪੈਪ ਲੱਗੀ ਜਾਂਦੀ ਹੈ ਮਿੱਤਰੋ। ਫਾਈਬਰ ਹੁੱਡ ਲਾ ਹੋਣ ਲੱਗ ਗਈ ਪੇਂਟ, ਬਾਈ ਕਰੀ ਜਾਂਦਾ ਇੱਧਰ ਪੇਂਟ। ਇੱਧਰ ਆਪਣਾ ਜਿਹੜਾ ਮੰਜਾ ਜਿਹਾ ਲੱਗਦਾ ਹੁੰਦਾ ਛਤਰੀ ਤੇ, ਇਹ ਪਿਆ ਇੱਧਰ। ਬਾਈ ਦੇਖੋ, ਕੁਆਲਿਟੀ ਚੈੱਕ ਕਰੋ ਯਾਰ, ਪੂਰੇ ਓਕੇ ਆ ਕੰਮ ਬਾਈ ਦਾ। ਦੇਖੋ ਸਿਰਾ ਕੰਮ ਆ ਬਾਈ ਦਾ ਪੂਰਾ। ਬਾਕੀ ਹੋਰ ਵੀ ਬਹੁਤ ਪਿਆ, ਦੇਖੋ ਫਾਈਬਰ ਡਾਊਨ ਦੇਖੋ ਪਰਲੀ ਸਾਈਡ ਬਹੁਤ ਪਈਆਂ ਆ, ਯੂ ਪਾਈਪਾਂ ਆ ਗਈਆਂ, ਇੱਧਰ ਵੀ ਪਈਆਂ। ਕੰਮ ਓਕੇ ਆ ਬਾਈ ਦਾ ਪੂਰਾ ਜਮਾਂ ਯਾਰ।
ਮਿੱਤਰੋ, ਹੁਣ ਆਪਾਂ ਕੱਸਣਾ ਸ਼ੁਰੂ ਹੋ ਗਏ ਸੀ ਛਤਰੀ ਦਾ ਕੰਮ। ਛਤਰੀ ਵਾਲੇ ਜਿਹੜੇ ਲੋਹੇ ਵਾਲੀਆਂ ਐਂਗਲਾਂ ਜਿਹੀਆਂ ਹੁੰਦੀਆਂ ਮਿੱਤਰੋ, ਇਹ ਫਿੱਟ ਹੋਣ ਲੱਗ ਗਈਆਂ ਸੀਗੀਆਂ। ਤੇ ਇਹ ਤੋਂ ਬਾਅਦ ਮਿੱਤਰੋ ਉੱਤੇ ਆਪਣੇ ਫਾਈਬਰ ਰੱਖੇ ਨੇ। ਫਾਈਬਰ ਯਾਰ ਨਾ ਆਪਣੇ ਬਹੁਤ ਲੇਟ ਰੱਖਣੀ ਪਈ, ਮੀਂਹ ਬਹੁਤ ਆਈ ਜਾਂਦਾ ਸੀ। ਮੀਂਹ ਕਰਕੇ ਆਪਣੀ ਫਾਈਬਰ ਯਾਰ ਨਾ ਗਿੱਲੀ ਸੀਗੀ, ਪੇਂਟ ਪੂੰਟ ਕਰਕੇ ਹਟੇ ਸੀ। ਉਦੋਂ ਬਾਅਦ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਮਿੱਤਰੋ ਆਪਾਂ ਰੱਖਣ ਤੇ।
ਲਾਈ ਜਾਂਦੇ ਮਿੱਤਰੋ, ਮੀਂਹ ਆ ਗਿਆ ਪੂਰਾ, ਮੀਂਹ ਬੜਾ ਤੇਜ਼ ਆ ਗਿਆ ਮਿੱਤਰੋ। ਛਤਰੀ ਲਾਉਣ ਲੱਗੇ ਸੀਗੇ ਕਿਉਂਕਿ ਪੇਂਟ ਹੋਈ ਸੀ, ਹੁਣ ਨਹੀਂ ਲਾਉਂਦੇ, ਰੋਕ ਕੇ ਲਾਵਾਂਗੇ ਮਾੜਾ ਜਿਹਾ। ਮੀਂਹ ਦੇਖੋ ਬਹੁਤ ਤੇਜ਼ ਆ ਗਿਆ, ਕਿਉਂਕਿ ਨਹੀਂ ਤਾਂ ਰੰਗ ਲੱਥਣ ਦਾ ਡਰ ਆ, ਰੋਕ ਕੇ ਲਾਵਾਂਗੇ ਥੋੜੀ। ਓਏ ਮਿੱਤਰੋ, ਹੋ ਗਈ ਫਾਈਬਰ ਹੁੱਡ ਫਿੱਟ, ਕਰੋ ਚੈੱਕ। ਰਬੜਾ ਰੂੜਾ ਪਾ ਕੇ ਬਾਈ ਲਾਈ ਜਾਂਦਾ, ਚੈੱਕ ਕਰੋ।
ਮਿੱਤਰੋ, ਬਾਈ ਨਾ ਰਬੜਾਂ ਪਾ ਕੇ ਨਾਟ ਨੂਟ ਜੇ ਕਸੀ ਜਾਂਦਾ ਸੀਗਾ, ਬਸ ਨਾਟ ਹੀ ਰਹੇ ਕਸਣ ਵਾਲੇ। ਤੇ ਇੱਧਰ ਮਿੱਤਰੋ ਸਵਰਾਜ 744 FE check ਕਰੋ। ਤੇ ਮਿੱਤਰੋ, ਇਹ ਮਾਡਲ ਆਇਆ ਜਿਹੜਾ ਨਵਾਂ ਆਇਆ ਦੂਜੀ ਗੋਲ ਸ਼ੋਅ 'ਚ, ਚੈੱਕ ਕਰੋ ਯਾਰ, ਠੀਕ ਆ ਯਾਰ। ਇਹ ਵੀ ਸਾਈਡ ਗੇਅਰ 'ਚ ਆਇਆ ਮਿੱਤਰੋ, ਇਹ ਜਿਹੜਾ 744 ਆਇਆ FE 744 side gear 'ਚ ਆ ਗਿਆ ਮੁੰਡਿਓ।
ਲਓ ਵੀ ਮਿੱਤਰੋ, ਆਪਾਂ ਲਵਾ ਕੇ ਛਤਰੀ ਆ ਗਏ ਸੀਗੇ ਵਾਪਸ ਤੇ ਮੀਂਹ ਪਈ ਜਾਂਦਾ ਮੁੰਡਿਓ ਰਾਹ 'ਚ, ਤੇ ਹੌਲੀ ਹੌਲੀ ਜਾਈ ਜਾਂਦੇ ਆ। ਪਾਣੀ ਦੇਖੋ ਮਾਰਦਾ ਇੱਧਰ, ਬੰਦੇ ਆਪਾਂ ਲਵੇੜਤੇ ਪੂਰੇ, ਇੱਧਰ ਵੀ ਲਵੇੜਤਾ ਤੇ ਬਾਕੀ ਹੌਲੀ ਹੌਲੀ ਚੱਲਦੇ ਆ ਮੁੰਡਿਓ। ਬਾਕੀ ਕਮੈਂਟ ਕਰਕੇ ਲੁੱਕ ਦੱਸਿਓ ਕਿੱਦਾਂ ਦੀ ਲੱਗਦੀ ਹੁਣ ਝੋਟੇ ਦੀ। ਚਲੋ ਮਿਲਦੇ ਆ ਤੁਹਾਨੂੰ ਹੁਣ ਫੇਰ, ਕਰਦੇ ਆ ਅੱਜ ਦਾ ਵਲੌਗ ਐਂਡ। ਬਾਏ ਬਾਏ, ਮਿਲਦੇ ਆ ਫੇਰ ਨਵੇਂ ਵਲੌਗ 'ਚ।
ਬਾਈ ਸਾਰੇ ਜਾਣੇ ਨਾ ਯਾਰ ਕਮੈਂਟ ਕਰਕੇ ਲੁੱਕ ਦੱਸਿਓ ਆਪਣੀ ਛਤਰੀ ਨਾਲ ਕਿੱਦਾਂ ਆ ਰਹੀ ਹੈ ਝੋਟੇ ਦੀ। ਸਿੰਪਲ ਛਤਰੀ ਸੀਗੀ ਪਹਿਲਾਂ, ਹੁਣ ਆਪਾਂ ਚੇਂਜ ਕਰਤੀ ਤੇ ਅਗਲਾ ਵਲੌਗ ਦੇਖਿਓ ਮੁੰਡੇ।